ਇੱਕ ਮਿੰਟ ਮਾਰਦੇ ਹਾਂ ਆਪਾਂ, SGPC ਦੇ ਮੁਲਾਜ਼ਮ ਬੜੇ ਗੰਦੇ ਨੇ, SGPC ਦੇ ਮੁਲਾਜ਼ਮਾਂ ਨੂੰ ਬੋਲਣ ਦੀ ਅਕਲ ਹੈ ਨਹੀਂ, SGPC ਦੇ ਮੁਲਾਜ਼ਮ ਲੋਕਾਂ ਦੇ ਗਲ ਪੈਂਦੇ ਐ, SGPC ਦੇ ਮੁਲਾਜ਼ਮ ਬਰਛੇ ਮਾਰਦੇ ਫਿਰਦੇ ਐ।
ਹੂੰ
ਮੈਂ ਦਰਬਾਰ ਸਾਹਿਬ ਗਿਆ ਸੀ ਕੱਲ ਮੱਥਾ ਟੇਕਣ ਪਰਿਵਾਰ ਦੇ ਨਾਲ। ਮੈਂ ਅਣਗੌਲਿਆ ਜਿਹਾ ਵੀ ਹੋ ਗਿਆ ਥੱਲੇ ਜਿੱਥੇ ਆਪਾਂ ਚਰਨ ਧੋਨੇ ਆ, ਇੱਕ ਪੈਰ ਧੋਤਾ ਗਿਆ, ਦੂਜਾ ਨਹੀਂ ਧੋਤਾ ਗਿਆ।
ਜੀ। ਦੂਜਾ ਨਹੀਂ,
ਜਿਵੇਂ ਹੀ ਮੈਂ ਪੈਰ ਬਾਹਰ ਰੱਖਿਆ, ਉਹਨੇ ਉਹ ਬਰਛਾ ਮੂਹਰੇ ਕੀਤਾ, ਉਹਨੇ ਮੈਨੂੰ ਕਿਹਾ ਪੈਰ ਧੋ, ਤੇ ਮੈਂ ਉਹਦੇ ਨਾਲ ਬਹਿਸ ਦੇ ਵੱਲ ਆ ਗਿਆ।
ਬਾਦਸ਼ਾਹ ਜਿਹੜਾ ਸੀ। ਹੂੰ
ਮੈਨੂੰ ਪਤਾ ਸੀ ਮੈਂ ਉੱਥੇ ਗਲਤ ਹਾਂ, ਪਰ ਮੈਂ ਉਹਨੂੰ ਕਿਹਾ ਤੂੰ ਥੋੜੀ ਮੈਨੂੰ ਦੱਸੇਂਗਾ ਮੈਂ ਕੀ ਕਰਨਾ।
ਜੀ।
ਉਹਨੇ ਫਿਰ ਕਿਹਾ ਵੀ ਫਿਰ ਜੇ ਜੇ ਤੂੰ ਧੋਣੇ ਨਹੀਂ ਤਾਂ ਇਹਨੂੰ ਬੰਦ ਹੀ ਕਰਾ ਦਿੰਨੇ ਆਪਾਂ। ਮੈਂ ਕਿਹਾ ਵੀ ਇਹ ਮੈਂ ਥੋੜੀ ਦੱਸੂ ਇੱਥੇ ਬੰਦ ਕੀ ਕਰਨਾ ਤੇ ਕੀ ਚਲਾਉਣਾ, ਪਰ ਮੇਰੀ ਮਰਜ਼ੀ ਹੈ ਮੈਂ ਪੈਰ ਧੋਤੇ ਕਿ ਨਹੀਂ ਧੋਤੇ।
ਹੂੰ
ਦਰਬਾਰ ਸਾਹਿਬ ਜਾਂਦੇ ਹੋ, ਦੁਨੀਆ ਦੇ ਕਿਸੇ ਗੁਰੂ ਘਰ ਜਾਂਦੇ ਹੋ, ਆਪਦੀ ਇਸ ਝੂਠੀ ਈਗੋ ਨੂੰ ਬਾਹਰ ਛੱਡ ਕੇ ਜਾਓ। ਇਸੇ ਕਰਕੇ ਤਾਂ ਉੱਥੇ ਚੱਲੇ ਆ ਨਾ ਯਾਰ। ਬੰਦਾ ਉਹ ਰੂਲਸ ਨੂੰ ਫੋਲੋ ਕਰਾ ਰਿਹਾ, ਇਹ ਉਹਦੀ ਡਿਊਟੀ ਹੈ, ਕੁਝ ਗਲਤ ਨਾ ਹੋ ਜੇ ਉੱਥੇ।
ਹੂੰ ਡਿਊਟੀ ਹੈ ਉਹਦੀ।
ਜਦੋਂ ਰੀਲਾਂ ਬਣ ਜਾਂਦੀਆਂ ਫਿਰ ਉਦੋਂ ਵੀ ਆਪਾਂ SGPC ਕੰਨੀ ਹੋ ਜਾਂਦੇ ਹਾਂ। ਅਸੀਂ ਕਿਹੜੀ ਈਗੋ ਲੈ ਕੇ, ਜੇ ਉੱਥੇ ਲਿਖਿਆ ਵੀ ਫੋਟੋ ਨਾ ਖਿੱਚੋ, ਨਾ ਖਿੱਚੋ ਨਾ ਯਾਰ।
ਹੂੰ
ਜੇ ਉਹ ਕਹਿੰਦੇ ਆ ਵੀ ਰੀਲ ਨਹੀਂ ਬਣਾਣੀ, ਅਸੀਂ ਦੇਖਦੇ ਆ ਖੜਾ ਤਾਂ ਨਹੀਂ, ਫਿਰ ਰੀਲਾਂ ਬਣਾਉਣ ਲੱਗ ਜਾਂਦੇ ਆ ਚੋਰੀ ਚੋਰੀ। ਕਾ ਹੱਥ ਜੋੜੇ ਭਾਈ ਜਿਹੜੇ ਜਾ ਕੇ ਕਹਿੰਦੇ ਜੀ ਵੀ ਲਾਈਨ ਲੰਬੀ ਹੁੰਦੀ, ਰਸ਼ ਬਹੁਤ ਹੁੰਦਾ, ਮੱਥਾ ਐਂ ਟਿਕਾ ਲਓ, ਉਹ ਟਿਕਾ ਲਓ, ਇਹੋ ਜਿਹਾ ਮੱਥਾ ਨਾ ਟੇਕਿਆ ਕਰੋ ਤੁਸੀਂ, ਕੋਈ ਲੇਖੇ ਨਹੀਂ ਲੱਗਣਾ ਤੁਹਾਡਾ।
ਹੂੰ SMTV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ, ਹਮੇਸ਼ਾ ਦੀ ਤਰ੍ਹਾਂ ਸੀਨੀਅਰ ਪੱਤਰਕਾਰ Simranjot Makkar ਮੇਰੇ ਨਾਲ ਨੇ। ਮੱਕੜ ਸਾਹਿਬ, ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ।
ਮਨੁੱਖੀ ਸੁਭਾਅ ਦੀ ਗੱਲ ਕਰੀਏ ਕਿ ਮਨੁੱਖ ਦਾ ਸੁਭਾਅ ਬਦਲਦਾ ਰਹਿੰਦਾ ਹੈਗਾ, ਮੁੱਢ ਕਦੀਮ ਤੋਂ ਵੀ ਗੱਲ ਕਰੀਏ ਤੇ ਅੱਜ ਦੀ ਵੀ ਆਪਾਂ ਗੱਲ ਕਰਦੇ ਹਾਂ ਕਿ ਕੁਝ ਸੈਕਿੰਡਾਂ 'ਚ ਕਦੇ ਕੋਈ ਸੁਭਾਅ ਹੋ ਜਾਂਦਾ ਹੈ, ਕਦੇ ਕੋਈ ਸੁਭਾਅ ਹੋ ਜਾਂਦਾ ਬੰਦੇ ਦਾ।
ਆਪਾਂ ਨਾ ਹਰ ਮਿੰਟ ਹਰ ਪਲ ਕੁਛ ਨਾ ਕੁਛ ਨਵਾਂ ਸਿੱਖਦੇ ਰਹਿੰਦੇ ਹਾਂ।
ਹੂੰ
ਮੈਨੂੰ ਲੱਗਦਾ ਜੇ ਸੌ ਸਾਲ ਦਾ ਵੀ ਬੰਦਾ ਹੋ ਜੇ, ਬਜ਼ੁਰਗ ਵੀ ਹੋ ਜੇ, ਤਾਂ ਵੀ ਉਹ ਮਰਨ ਤੋਂ ਕੁਛ ਮਿੰਟ ਪਹਿਲਾਂ ਵੀ ਕੁਛ ਸਿੱਖ ਰਿਹਾ ਹੋਊਗਾ। ਮੰਨ ਲਓ ਉਹਦੇ ਆਖਰੀ ਸਾਹ ਹੈ ਨਾ, ਉਸ ਤੋਂ ਕੁਛ ਦੇਰ ਪਹਿਲਾਂ ਵੀ ਉਹ ਕੁਛ ਨਵਾਂ ਸਿੱਖ ਰਿਹਾ ਹੋਊਗਾ।
ਹੂੰ ਜੀ।
ਤਬਦੀਲੀ ਹੀ ਕੁਦਰਤ ਦਾ ਇੱਕੋ ਇੱਕ ਨਿਯਮ ਹੈ, ਬਾਕੀ ਇੱਥੇ ਸਥਿਰ ਕੁਛ ਨਹੀਂ ਹੈ, ਖੜੋਤ ਨਹੀਂ ਹੈ, ਕੁਦਰਤ ਦੇ ਨਿਯਮ 'ਚ ਖੜੋਤ ਨਹੀਂ ਹੈ।
ਹੂੰ
ਤੁਸੀਂ ਐਨਾਲਾਈਜ਼ ਕਰਕੇ ਦੇਖੋ, ਧਿਆਨ ਧਰੋ ਨਾ ਆਪਦਾ, ਇਹ ਬ੍ਰਹਮੰਡ ਦਾ ਧਿਆਨ ਧਰੋ, ਇਹ ਧਰਤੀ, ਇਹ ਹਵਾ, ਇਹ ਪਾਣੀ, ਇਹ ਜਲ, ਸਭ ਕੁਝ ਚੱਲ ਰਿਹਾ ਹੈ।
ਚੱਲਦੇ ਰਹਿਣਾ ਮਤਲਬ। ਹੂੰ ਸਭ ਕੁਝ ਚੱਲ ਰਿਹਾ। ਹੂੰ
ਮਨੁੱਖ ਵੀ ਉਵੇਂ ਹੀ ਸਮੇਂ ਦੇ ਅਨੁਸਾਰ ਚੱਲ ਰਿਹਾ ਹੈ। ਕੱਲ ਇੱਕ ਨਿੱਕੀ ਜਿਹੀ ਘਟਨਾ ਵਾਪਰੀ ਜਿਹਨੇ ਮੈਨੂੰ ਬਹੁਤ ਸੋਚਣ ਲਈ ਮਜਬੂਰ ਕੀਤਾ ਆਪਦੇ ਵਾਸਤੇ। ਮੈਂ ਇਹ ਸੋਚਦਾ ਕਿ ਅਸੀਂ ਹਰ ਪਲ ਬਦਲ ਰਹੇ ਹਾਂ, ਸਿੱਖ ਰਹੇ ਹਾਂ, ਆਪਣੇ ਆਪ ਨੂੰ ਹੋਰ ਬਿਹਤਰ ਮਨੁੱਖ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹਾਂ।
ਹੂੰ ਜੀ।
ਹਨਾ, ਮੈਂ ਦਰਬਾਰ ਸਾਹਿਬ ਗਿਆ ਸੀ ਕੱਲ ਮੱਥਾ ਟੇਕਣ ਪਰਿਵਾਰ ਦੇ ਨਾਲ।
ਹੂੰ
ਮੇਰੀ ਛੋਟੀ ਭੈਣ ਦੀ ਫਲਾਈਟ ਸੀ, ਉਹਨੂੰ ਛੱਡਣ ਜਾਣਾ ਸੀ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ।
ਜੀ।
ਸਾਰਾ ਪਰਿਵਾਰ ਦਰਬਾਰ ਸਾਹਿਬ ਗਏ। ਜਦੋਂ ਤੇ ਮੇਰਾ ਮੈਨੂੰ ਦਰਬਾਰ ਸਾਹਿਬ ਜਾਣ ਦਾ ਨਾ ਚਾਅ ਬਹੁਤ ਚੜ੍ਹਦਾ ਹੈ।
ਹੂੰ।
ਮੈਂ ਜਦੋਂ ਹੀ ਗਲਿਆਰੇ ਦੇ ਕੋਲ ਪਹੁੰਚਦਾ, ਮੈਂ ਹਮੇਸ਼ਾ ਮੈਂ ਅਕਾਲ ਤਖਤ ਸਾਹਿਬ ਵਾਲੇ ਪਾਸੋਂ ਐਂਟਰ ਕਰਦਾ, ਜਿੱਥੇ ਅਕਾਲ ਤਖਤ ਸਾਹਿਬ ਵਾਲਾ ਪਾਸਾ ਉੱਥੇ ਜੋੜਾ ਘਰ 'ਚ ਜੋੜੇ ਲਾ ਕੇ ਫਿਰ ਪੂਰੀ ਪਰਿਕਰਮਾ ਕਰਕੇ ਤੇ ਫਿਰ ਆਪਾਂ ਵਾਪਸ ਆਉਂਦੇ ਹਾਂ, ਹਨਾ।
ਜੀ।
ਹੁਣ ਉਹ ਮੈਂ ਜਜ਼ਬਾਤੀ ਵੀ ਹੋ ਜਾਂਦਾ, ਮੇਰੇ ਮਨ 'ਚ ਬਹੁਤ ਕੁਝ ਚੱਲਦਾ ਰਹਿੰਦਾ ਕਿਉਂਕਿ ਮੇਰੇ ਵਾਸਤੇ ਦਰਬਾਰ ਸਾਹਿਬ ਸਿਰਫ ਇੱਕ ਇਸ਼ਟ ਦਾ ਥਾਂ ਨਹੀਂ ਹੈ, ਇਤਿਹਾਸ ਦੇ ਪੱਖੋਂ ਵੀ ਬਹੁਤ ਵੱਡੀ ਇੱਕ, ਮਤਲਬ ਹਰੇਕ ਸਦੀ ਦੇ ਵਿੱਚ ਕੁਛ ਨਾ ਕੁਛ ਵੱਡਾ ਵਾਪਰਿਆ ਹੀ ਹੈ।
ਜੀ। ਹੂੰ। ਜੀ।
ਉਹ ਮੱਸੇ ਰੰਗੜ ਦੀ ਗੱਲ ਕਰ ਲਓ, ਅਬਦਾਲੀ ਦੀ ਗੱਲ ਕਰ ਲਓ, ਉਹ ਚੁਰਾਸੀ ਦੀ ਗੱਲ ਕਰ ਲਓ, ਹਨਾ, ਜਾਂ ਜਦੋਂ ਮੇਰੇ ਚੌਥੀ ਪਾਤਸ਼ਾਹੀ ਨੇ ਉਹ ਭਗਤੀ ਦਾ ਦਰ ਬਣਾਇਆ ਉਹਦੀ ਗੱਲ ਕਰ ਲਓ, ਜਾਂ ਫਿਰ ਮੇਰੀ ਛੇਵੀਂ ਪਾਤਸ਼ਾਹੀ ਜਦੋਂ ਸ਼ਕਤੀ ਦਾ ਦਰ ਅਕਾਲ ਤਖਤ ਸਾਹਿਬ ਬਣਾਉਂਦੇ ਹੈ, ਫਿਰ ਸੰਤਾਂ ਦਾ ਵੇਲਾ ਵੀ ਹੈ।
ਚੁਰਾਸੀ ਦੀ ਗੱਲ ਕਰ ਲਓ। ਹੂੰ। ਜੀ। ਜੀ।
ਇਸ ਦਰਮਿਆਨ ਬਹੁਤ ਕੁਝ ਹੋਇਆ। ਫਿਰ ਮਹਾਰਾਜਾ ਰਣਜੀਤ ਸਿੰਘ ਦਾ ਦੌਰ ਹੈ, ਹਨਾ। ਤੇ ਉਹ ਜਦੋਂ ਮੈਂ ਉੱਥੇ ਪਹੁੰਚਦਾ ਨਾ, ਬਹੁਤ ਕੁਝ ਵਾਪਰਦਾ ਹੈ, ਅੰਦਰ ਚੱਲਦਾ ਰਹਿੰਦਾ ਮਨ 'ਚ, ਬੜੇ ਖਿਆਲ ਹਰ ਤਰ੍ਹਾਂ ਦੇ ਆਉਂਦੇ।
ਜੀ।
ਰਾਮਗੜੀਆ ਬੁੰਗਾ ਹੈ ਉੱਥੇ, ਤੁਸੀਂ ਦੇਖੋ।
ਹੂੰ।
ਘਟਨਾ ਕੀ ਵਾਪਰੀ ਭਗਤਾ ਜੀ ਕਿ ਮੈਂ ਜਦੋਂ ਜੋੜੇ ਘਰ 'ਚ ਜੋੜੇ ਲਾਏ ਤੇ ਉਤਰਿਆ ਥੱਲੇ ਪੌੜੀਆਂ ਤੇ, ਮੇਰਾ ਨਿਗਾਹ ਸਾਹਮਣੇ ਸੀ ਅਕਾਲ ਤਖਤ ਸਾਹਿਬ ਵਾਲੇ ਪਾਸੇ ਜਾ ਰਹੀ, ਤੇ ਮੇਰਾ ਧਿਆਨ ਪਿਆ ਵੀ ਤੇ ਮੈਂ ਅਣਗੌਲਿਆ ਜਿਹਾ ਵੀ ਹੋ ਗਿਆ ਥੱਲੇ ਜਿੱਥੇ ਆਪਾਂ ਚਰਨ ਧੋਨੇ ਆ ਜਿਹੜੀ ਉਹਨੂੰ, ਉਹ ਮੈਂ ਇੱਕ ਪੈਰ ਮੇਰਾ ਵਿੱਚ ਗਿਆ ਤੇ ਦੂਜਾ ਪੈਰ ਉਹਦੇ ਤੋਂ ਬਾਹਰ ਰੱਖਿਆ ਮੈਂ, ਮਤਲਬ ਇੱਕ ਪੈਰ ਧੋਤਾ ਗਿਆ, ਦੂਜਾ ਨਹੀਂ ਧੋਤਾ ਗਿਆ।
ਜੀ। ਜੀ। ਵਿੱਚ ਦੂਜਾ ਨਹੀਂ,
ਸਾਹਮਣੇ SGPC ਦਾ ਮੁਲਾਜ਼ਮ ਜਿਹੜਾ ਸਿੰਘ ਸੀਗਾ, ਬੜੀ ਮਤਲਬ ਹੋਣਾ ਪਚਵੰਜਾ ਅਠਵੰਜਾ ਸਾਲ ਦੀ ਉਮਰ ਹੋਣੀ ਹੈ, ਸਹਿਜ ਜੇ ਚ ਖੜਾ ਵਿਅਕਤੀ ਸੀ ਉਹ।
ਜੀ। ਹੂੰ।
ਇੱਕਦਮ ਉਹਨੇ ਮੈਨੂੰ ਭੱਜ ਕੇ ਪਿਆ, ਉਹਨੇ ਕਿਹਾ ਪੈਰ ਧੋ। ਜਦੋਂ ਉਹਨੇ ਇਹ ਗੱਲ ਕਹੀ, ਹੁਣ ਜਿਹੜੇ ਮਨੁੱਖ ਦੇ ਸੁਭਾਅ ਦੀ ਤੁਸੀਂ ਗੱਲ ਕੀਤੀ ਹੈ ਨਾ, ਡੀ ਐਨ ਏ ਹੈ ਦੁਨੀਆ ਦੇ ਹਰੇਕ ਖਿੱਤੇ ਦੇ ਬੰਦੇ ਦਾ, ਪੰਜਾਬੀਆਂ ਦਾ ਆਪਦਾ ਡੀ ਐਨ ਏ ਹੈ।
ਜੀ। ਹੂੰ। ਜੀ।
ਆਪਾਂ ਨਾ ਯਾਰ ਇੱਕ ਝੂਠੀ ਜੀ ਅਣਖ ਚੱਕੀ ਫਿਰਦੇ ਹਾਂ, ਨਜਾਇਜ਼ ਹੀ, ਹਾਂ ਨਜਾਇਜ਼ ਜੀ ਯਾਰ।
ਪੰਜਾਬੀ ਖਾਸ ਤੌਰ ਤੇ। ਹੂੰ। ਹੂੰ।
ਉਹ ਆਪਾਂ ਹਰ ਕਿਤੇ ਐਪਲੀਕੇਬਲ ਕਰਦੇ ਨੇ, ਉਹ ਆਪਣੇ ਅੰਦਰ ਹੀ ਹੈ ਕਿਤੇ।
ਜੀ।
ਉਹ ਇੱਕ ਇੱਕ ਤਾਂ ਅਣਖ ਸੱਚੀ ਅਣਖ ਹੈ ਸਾਡੀ, ਇੱਕ ਈਗੋ ਹੈ ਸਾਡੇ ਅੰਦਰ, ਮੈਂ ਦੀ ਈਗੋ ਹੈ ਸਾਡੀ ਵੀ ਫਲਾਨੇ ਨੇ ਮੈਨੂੰ ਕਿਵੇਂ ਇਹ ਗੱਲ ਕਹਿਤੀ।
ਹੂੰ। ਹੂੰ।
ਜਿਵੇਂ ਹੀ ਮੈਂ ਪੈਰ ਬਾਹਰ ਰੱਖਿਆ, ਉਹਨੇ ਉਹ ਬਰਛਾ ਮੂਹਰੇ ਕੀਤਾ, ਉਹਨੇ ਮੈਨੂੰ ਕਿਹਾ ਪੈਰ ਧੋ, ਤੇ ਮੈਂ ਉਹਦੇ ਨਾਲ ਬਹਿਸ ਦੇ ਵੱਲ ਆ ਗਿਆ।
ਬਾਦਸ਼ਾਹ ਜਿਹੜਾ ਸੀ। ਹੂੰ।
ਮੈਨੂੰ ਪਤਾ ਸੀ ਮੈਂ ਉੱਥੇ ਗਲਤ ਹਾਂ,
ਜੀ।
ਪਰ ਮੈਂ ਉਹਨੂੰ ਕਿਹਾ ਤੂੰ ਥੋੜੀ ਮੈਨੂੰ ਦੱਸੇਂਗਾ ਮੈਂ ਕੀ ਕਰਨਾ। ਉਹਨੇ ਫਿਰ ਕਿਹਾ ਵੀ ਫਿਰ ਜੇ ਜੇ ਤੂੰ ਧੋਣੇ ਨਹੀਂ ਤਾਂ ਇਹਨੂੰ ਬੰਦ ਹੀ ਕਰਾ ਦਿੰਨੇ ਆਪਾਂ। ਮੈਂ ਕਿਹਾ ਵੀ ਇਹ ਮੈਂ ਥੋੜੀ ਦੱਸੂ ਇੱਥੇ ਬੰਦ ਕੀ ਕਰਨਾ ਤੇ ਕੀ ਚਲਾਉਣਾ, ਪਰ ਮੇਰੀ ਮਰਜ਼ੀ ਹੈ ਮੈਂ ਪੈਰ ਧੋਤੇ ਕਿ ਨਹੀਂ ਧੋਤੇ।
ਹੂੰ
ਉਹ ਮੈਨੂੰ ਕਹਿੰਦਾ ਚੱਲ ਪੁੱਠਾ ਪੈਰ ਧੋ। ਮੈਂ ਪੈਰ ਧੋਤੇ।
ਹੂੰ
ਜਦੋਂ ਮੈਂ ਉੱਥੋਂ ਨਿਕਲਿਆ, ਮੈਂ ਮੈਨੂੰ ਮਹਿਸੂਸ ਹੋਈ ਜਾਵੇ ਵੀ ਮੇਰੀ ਕਿਤੇ ਇਨਸਲਟ ਹੋ ਗਈ, ਸਹੀ ਵਰਡ ਯੂਜ਼ ਕੀਤਾ ਤੁਸੀਂ।
ਇਨਸਲਟ ਹੋ ਗਈ, ਹੂੰ ਹੂੰ
ਤੇ ਮੈਂ ਉਸ ਬੰਦੇ ਨਾਲ ਤਿੰਨ ਚਾਰ ਮਿੰਟ ਉਲਝਿਆ। ਜਦੋਂ ਮੈਂ ਉਲਝ ਕੇ ਤੇ ਅੱਗੇ ਗਿਆ, ਮੈਂ ਮੱਥਾ ਟੇਕਿਆ ਤੇ ਮੈਂ ਪਰ ਪੂਰੀ ਪਰਕਰਮਾ 'ਚੋਂ ਗੱਲ ਮੈਨੂੰ ਤੰਗ ਕਰਦੀ ਰਹੀ। ਕਿੱਥੇ ਤਾਂ ਮੈਂ ਗਿਆ ਸੀ ਸ਼ਾਂਤੀ ਖਾਤਰ, ਪਰ ਮੈਂ ਇਹ ਸਮਝਦਾ ਗੁਰੂ ਸਾਹਿਬ ਨੇ ਮੈਨੂੰ ਉੱਥੇ ਸੱਦ ਕੇ ਨਾ ਇੱਕ ਲੈਸਨ ਦੇਣਾ ਸੀ।
ਹੂੰ
ਪੂਰੀ ਪਰਕਰਮਾ 'ਚ ਮੇਰੀ ਗੱਲ ਇਹ ਰਹੀ ਕਿ ਮੇਰੇ ਵਰਗੇ ਕਿੰਨੇ ਹੋਰ ਬੰਦੇ ਆਉਂਦੇ ਹੋਣਗੇ, ਕੋਈ ਫੋਟੋ ਖਿੱਚ ਰਿਹਾ, ਮੰਨ ਲਓ ਉੱਥੇ ਲਿਖਿਆ ਵੀ ਫੋਟੋ ਖਿੱਚਣਾ ਅਲਾਊਡ ਨਹੀਂ ਹੈ, ਪਰ ਉਹ ਖਿੱਚਣ ਲੱਗ ਗਿਆ।
ਜੀ। ਹੂੰ
ਜਦੋਂ ਸੇਵਾਦਾਰ ਨੇ ਝਿੜਕਿਆ ਹੋਣਾ ਫਿਰ ਉਹ ਬਹਿਸਦੇ ਹੋਣੇ ਆ।
ਜੀ, ਬਿਲਕੁਲ।
ਠੀਕ ਹੈ ਗੱਲ। ਉੱਥੇ ਲਿਖਿਆ ਵੀ ਗਿੱਲਾ ਕਛਹਿਰਾ ਨਹੀਂ ਨਿਚੋੜਨਾ ਇੱਥੇ ਭਾਈ, ਉੱਥੇ ਜਾ ਕੇ ਜਿਹੜਾ ਥਾਂ ਬਣੇ ਉੱਥੇ ਨਿਚੋੜੋ।
ਹੂੰ
ਜੇ ਸੇਵਾਦਾਰ ਨੇ ਝਿੜਕਤਾ ਹੋਣਾ ਉਹ ਫੇਰ ਈਗੋ ਈਗੋ ਆ ਗਈ ਨਾ, ਇਨਸਲਟ ਮੇਰੀ ਕਿਵੇਂ ਹੋ ਗਈ, ਮੈਂ ਤਾਂ ਕਰੂੰਗਾ।
ਹੂੰ
ਰੂਲਸ ਤੋੜਨਾ ਸਾਡੇ ਸੁਭਾਅ ਦਾ ਹਿੱਸਾ ਬਣ ਗਿਆ।
ਨਹੀਂ, ਪਰ ਫਿਰ ਉਧਰ ਦੂਜੇ ਪੱਖ ਤੋਂ ਵੀ ਦੇਖਣਾ ਪਊਗਾ ਨਾ, ਕਿੱਥੇ ਪਿਆਰ ਨਾਲ ਸਮਝਾਇਆ ਜਾ ਸਕਦਾ, ਕਿੱਥੇ ਝਿੜਕ ਕੇ।
ਹੂੰ ਆ ਠੀਕ ਹੈ, ਮੈਂ ਸਹਿਮਤ ਹਾਂ ਤੁਹਾਡੀ ਗੱਲ। ਹੁਣ ਲਾਅ ਹੈ, ਕੰਟਰੀ ਲਾਅ ਨਾਲ ਚੱਲਦੀ ਹੈ, ਰੂਲਸ ਨੇ।
ਹੂੰ ਜੀ।
ਪੁਲਿਸ ਕਿੰਨੇ ਕੁ ਪਿਆਰ ਨਾਲ ਤੁਹਾਨੂੰ ਸਮਝਾਉਂਦੀ ਹੈ, ਚਲਾਨ ਕੱਟ ਕੇ ਪਰਾਂ ਮਾਰਦੀ ਹੈ ਨਾ ਤੁਹਾਡਾ।
ਹੂੰ
ਆ ਹੁਣੇ ਅਸੀਂ ਆਈ ਜਾਂਦੇ ਸੀ, ਮੈਂ ਤੇ ਮਨਪ੍ਰੀਤ ਬੀ ਐਮ ਡਬਲਿਊ ਤੇ ਕਾਲੇ ਸ਼ੀਸ਼ੇ ਲਾਏ ਸੀ, ਉਹ ਬਹਿਸੀ ਜਾਂਦਾ ਸੀ, ਉਹ ਕਹਿੰਦਾ ਬੰਦੇ ਦਾ ਪੁੱਤ ਬਣ ਕੇ ਬਾਹਰ ਆ, ਚਲਾਨ ਹੋਊਗਾ ਨਾਲੇ ਆ ਪੱਟਾਂਗੇ। ਪਿਆਰ ਨਾਲ ਮੰਨਦਾ ਉਹ ਵੀ ਆ, ਸਾਰੀ ਦੁਨੀਆ ਨੂੰ ਪਤਾ ਵੀ ਸੁਪਰੀਮ ਕੋਰਟ ਦੀ ਗਾਈਡਲਾਈਨ ਹੈ, ਆਪਾਂ ਕਾਲੇ ਸ਼ੀਸ਼ੇ ਨਹੀਂ ਕਰ ਸਕਦੇ।
ਨਹੀਂ, ਪੁਲਿਸ ਦਾ ਤੇ ਗੁਰੂ ਦੇ ਸਿੱਖ ਦਾ ਤਾਂ ਫਰਕ ਆ ਨਾ ਜੀ।
ਸੁਣੋ, ਨਹੀਂ, ਇਹ ਤੁਸੀਂ ਇਸ ਗੱਲ ਨੂੰ ਰੂਲ, ਤੁਸੀਂ ਇਹਨੂੰ ਕੰਪੈਰੀਜ਼ਨ 'ਚ ਨਾ ਲੈ ਕੇ ਜਾਓ ਭਗਤਾ ਜੀ, ਪੁਲਿਸ ਤੇ ਗੁਰੂ ਦੇ ਸਿੱਖ ਦੇ ਕੰਪੈਰੀਜ਼ਨ 'ਚ ਨਾ ਲੈ ਕੇ ਜਾਓ।
ਹੂੰ ਹੂੰ
ਰੂਲਸ ਨੇ ਸਾਡੇ ਕੁਝ ਰੂਲ, ਮਨੁੱਖ ਦੇ ਸੁਭਾਅ ਤੇ ਆਓ ਤੁਸੀਂ, ਇਹਨੂੰ ਛੋਟੀ ਨਾ ਕਰੋ ਗੱਲ ਨੂੰ, ਤੁਸੀਂ ਹੋਰ ਪਾਸੇ ਨਾ ਲੈ ਕੇ ਜਾਓ।
ਜੀ।
ਮਨੁੱਖ ਦੇ ਸੁਭਾਅ ਤੇ ਆਨੇ ਆਪਾਂ।
ਹੂੰ
ਸਾਡਾ ਸੁਭਾਅ ਹੈ ਪਹਿਲੀ ਗੱਲ ਝੂਠੀ ਈਗੋ, ਕੋਈ ਸਹਿਮਤ ਹੋਵੇ ਨਾ ਹੋਵੇ ਮੈਨੂੰ ਫਰਕ ਨਹੀਂ ਪੈਂਦਾ, ਅਸੀਂ ਉਹ ਲੈ ਕੇ ਕੈਰੀ ਕਰਕੇ ਉਹਦਾ ਭਾਰ ਹੀ ਐਡਾ ਭਾਰ ਲੈ ਕੇ ਤੁਰੇ ਫਿਰਦੇ ਹਾਂ।
ਜੀ। ਹੂੰ
ਫੋਕੀ ਈਗੋ, ਝੂਠੀ ਈਗੋ ਲੈ ਕੇ ਤੁਰੇ ਫਿਰਦੇ ਹਾਂ ਅਸੀਂ।
ਜੀ।
ਫਿਰ ਸਾਨੂੰ ਇਹ ਲੱਗਦਾ ਜਿਹੜਾ ਸਾਹਮਣੇ ਵਾਲਾ ਹੈ ਨਾ ਉਹ ਸਾਡੇ ਤੋਂ ਨੀਵਾਂ ਹੈ, ਮੈਂ ਉੱਚਾ ਉਹ ਨੀਵਾਂ ਹੈ।
ਹੂੰ ਉਹ ਨੀਵਾਂ
ਇਹ ਸਾਡੇ ਸੁਭਾਅ ਦਾ ਹਿੱਸਾ ਹੈ।
ਜੀ।
ਕਾਰਾਂ ਅੜ ਜਾਂਦੀਆਂ ਨਾ ਕਈ ਵਾਰੀ, ਅੜ ਜਾਂਦੀਆਂ ਨਾ।
ਆਪਣੀ ਇੱਕ ਵਾਰੀ ਅੜੀ ਸੀਗੀ ਉਹ, ਤੁਸੀਂ ਦੋ ਦਿਨ ਉਦੋਂ ਵੀ ਉਹ ਉਸ ਡਿਸਟਰਬ।
ਅਪਸੈਟ ਰਿਹਾ ਸੀ ਮੈਂ, ਉਹ ਬੰਦਾ ਬੋਲ ਗਿਆ ਸੀ ਮੈਨੂੰ, ਪਰ ਗਲਤੀ ਤਾਂ ਆਪਣੀ ਵੀ ਸੀ ਨਾ ਭਗਤਾ ਜੀ, ਆਪਾਂ ਵਿਚਾਲੇ ਖੜੇ ਸੀਗੇ, ਆਪਾਂ ਸੜਕ ਦੇ ਵਿਚਾਲੇ ਖੜੇ ਆ, ਪਿੱਛੇ ਟ੍ਰੈਫਿਕ ਜਾਮ ਹੋ ਗਿਆ, ਬੰਦਾ ਆਇਆ ਉਹ ਆਪਾਂ ਨੂੰ ਬਦਤਮੀਜ਼ੀ ਨਾਲ ਬੋਲਿਆ, ਆਪਾਂ ਨੂੰ ਤੰਗ ਕੀਤਾ ਵੀ ਉਹ ਬੋਲਿਆ ਕਿਵੇਂ ਆ, ਪਰ ਗਲਤੀ ਤਾਂ ਸੀ ਨਾ ਆਪਣੀ।
ਹਾਂ ਹੂੰ ਖੜੇ ਸੀਗੇ, ਆਪਣੀ ਗਲਤੀ ਸੀ ਬਿਲਕੁਲ।
ਇੱਥੇ ਹੀ ਆ ਜਾਓ ਹੁਣ, ਤੁਸੀਂ ਮੰਨ ਗਏ, ਸ਼ੁਕਰ ਹੈ ਇਸ ਗੱਲ ਦੀ।
ਹੂੰ ਹੂੰ
ਜੇ ਆਪਾਂ ਇਹ ਕਹਿ ਦਿੰਦੇ ਹਾਂ ਨਾ ਕਿ ਸੇਵਾਦਾਰ ਝਿੜਕ ਕੇ ਬੋਲਦਾ, ਦੋ ਲੱਖ ਬੰਦਾ ਰੋਜ਼ ਆਉਂਦਾ ਭਗਤਾ ਜੀ ਉੱਥੇ, ਪੇਸ਼ੈਂਸ ਵੀ ਹੈ ਮਨੁੱਖ, ਉਹ ਵੀ ਸੁਭਾਅ ਹੈ ਮਨੁੱਖ ਦਾ, ਕਿੰਨਾ ਕੁ ਕੰਟਰੋਲ ਕਰੋਗੇ ਜਦੋਂ ਤੁਹਾਨੂੰ ਪਤਾ ਹੈ ਵੀ ਉੱਥੇ ਪੈਰ ਧੋ ਕੇ ਜਾਣੇ ਆ।
ਜੀ। ਹੂੰ, ਕਿੰਨਾ ਕੰਟਰੋਲ ਹੋਊਗਾ? ਹੂੰ।
ਤੇ ਫਿਰ ਮੇਰੇ ਵਰਗਾ ਬੰਦਾ, ਚਲੋ ਜੇ ਕੋਈ ਉੜੀਸਾ ਤੋਂ, ਤਮਿਲਨਾਡੂ ਤੋਂ, ਕੇਰਲਾ ਤੋਂ ਆਇਆ ਸੀ ਜਿਹਨੂੰ ਨਹੀਂ ਪਤਾ, ਜਿਹਦੇ ਦਸਤਾਰ ਨਹੀਂ ਬੰਨੀ, ਜਿਹੜਾ ਪਹਿਲੀ ਵਾਰੀ ਦੂਜੀ ਵਾਰੀ ਗੁਰਦੁਆਰੇ ਚੱਲਿਆ, ਉਹਨੂੰ ਨਹੀਂ ਪਤਾ, ਉਹਨੂੰ ਉਹਨੂੰ ਉਹਨੇ ਝਿੜਕਾ ਤਾਂ ਉਹ ਗਲਤ ਹੈ।
ਜਿਹਨੂੰ ਨਹੀਂ ਪਤਾ। ਹੂੰ। ਹੂੰ।
ਮੇਰੇ ਵਰਗੇ ਬੰਦੇ ਤੇ ਤਾਂ ਉਹ ਵਰਛਾ ਮਾਰ ਦੇਣਾ ਚਾਹੀਦਾ ਉਹਨੂੰ ਵੀ ਤੂੰ ਤਾਂ ਜਿਉਂ ਜੰਮਿਆ ਗੁਰਦੁਆਰੇ ਜਾਂਦਾ ਨਾ, ਤੇਰੀ ਮਾਂ ਉਂਗਲ ਫੜ ਕੇ ਦੋ ਢਾਈ ਸਾਲ ਦੇ ਤੋਂ ਸਾਲ ਦੇ ਤੋਂ ਤੈਨੂੰ, ਤੇਰਾ ਤਾਂ ਚੋਲਾ ਗੁਰਦੁਆਰੇ 'ਚ ਪਿਆ, ਤੇਰੇ ਤਾਂ ਜਨਮ ਤੋਂ ਅਗਲੇ ਦਿਨ ਤੇਰਾ ਪਿਓ ਤੈਨੂੰ ਗੁਰਦੁਆਰੇ ਲੈ ਗਿਆ ਸੀ, ਤੇਰੇ ਤਾਂ ਰਗ ਰਗ ਦੇ ਵਿੱਚ ਹਰ ਇੱਕ ਰੂਲ ਤੈਨੂੰ ਪਤਾ ਹੋਣਾ ਚਾਹੀਦਾ।
ਹੂੰ। ਹੂੰ। ਜੀ। ਹੂੰ।
ਤੇ ਫਿਰ ਜੇ ਮੇਰੇ ਵਰਗੇ ਬੰਦੇ ਨੇ ਜਾਂ ਤਾਂ ਜਦੋਂ ਮੈਂ ਟੱਪ ਗਿਆ ਤਾਂ ਫਿਰ ਮੈਨੂੰ ਬਾਅਦ ਚ ਉਹਨੂੰ ਸੌਰੀ ਕਹਿਣਾ ਚਾਹੀਦਾ ਸੀ। ਪਹਿਲਾਂ ਤਾਂ ਆਪਦੇ ਆਪ ਨੂੰ ਮਾਫੀ ਮੰਗੋ, ਮੈਂ ਗੁਰੂ ਦੇ ਦਰ 'ਚ ਜਾ ਰਿਹਾ, ਮੈਂ ਸੁੱਚਮ, ਵੈਸੇ ਤਾਂ ਅਸੀਂ ਇਸ ਕਨਸੈਪਟ ਤੋਂ ਬਾਹਰ ਹਾਂ, ਪਰ ਕਿਉਂਕਿ ਪੈਰ ਆਪਣੇ ਪਤਾ ਹੈ ਨਾ, ਜਰਾਬਾਂ ਪਾਈਆਂ ਗੰਦੇ ਹੁੰਦੇ ਆ, ਧੋ ਲੈਣੇ ਕੋਈ ਮਾੜੀ ਗੱਲ ਥੋੜੀ ਸੀ।
ਜੀ। ਕਿੱਥੇ ਕਿੱਥੇ
ਹਰ ਅਸੀਂ ਤਾਂ ਉਹਨੂੰ ਚਰਨ ਸਪਰਸ਼, ਉਹਨੂੰ ਚੂਲਾ ਲੈਂਦੇ ਆ ਉਹਦਾ ਵੀ ਇਹ ਜਿਹੜਾ ਇੱਕ ਬਾਣੀ ਦੇ ਵਿੱਚ ਇਹ ਵੀ ਲਿਖਿਆ ਕਿ ਮਤਲਬ ਜਿਹੜਾ ਨਾਮ ਜਪਦਾ ਤੇ ਜਿਹੜਾ ਜਪਾਉਂਦਾ ਨਾ, ਉਸ ਗੁਰਮੁਖ ਦੀ ਤਾਂ ਧੂੜ ਵੀ ਸਪਰਸ਼ ਕਰਨੀ ਚਾਹੀਦੀ ਹੈ।
ਸਫ ਸਫਾਈ ਹੋਣਾ। ਹੂੰ। ਸਪਰਸ਼ ਕਰਨੀ ਚਾਹੀਦੀ ਹੈ, ਬਿਲਕੁਲ।
ਬਾਣੀ ਤਾਂ ਇਹ ਗੱਲ ਕਹਿੰਦੀ ਹੈ ਨਾ।
ਹੂੰ।
ਤਾਂ ਮੇਰੀ ਗਲਤੀ ਸੀ ਭਗਤਾ ਜੀ ਉੱਥੇ, ਮੈਨੂੰ ਉੱਥੇ ਹੀ ਐਡਮਿਟ ਕਰ ਲੈਣਾ ਚਾਹੀਦਾ ਸੀ, ਪਰ ਮੇਰੇ ਅੰਦਰ ਦਾ ਇੱਕ ਵਕਾਰ ਸੀ ਝੂਠੀ ਈਗੋ ਵਾਲਾ, ਜਿਹਨੇ ਮੈਨੂੰ ਉਸ ਬਜ਼ੁਰਗ ਅੱਗੇ ਐਡਮਿਟ ਕਰਨ ਦੀ ਬਜਾਏ ਉਹਦੇ ਨਾਲ ਬਹਿਸਣ ਲਾਤਾ। ਇਹੀ ਗੱਲ ਹਜ਼ਾਰਾਂ ਘਟਨਾਵਾਂ ਦੇ ਨਾਲ ਵਾਪਰਦੀ ਹੋਊਗੀ, ਇਸ ਐਂਗਲ ਨੂੰ ਸਮਝੋ।
ਜੀ।
ਇੱਕ ਮਿੰਟ ਮਾਰਦੇ ਹਾਂ ਆਪਾਂ, SGPC ਦੇ ਮੁਲਾਜ਼ਮ ਬੜੇ ਗੰਦੇ ਨੇ, SGPC ਦੇ ਮੁਲਾਜ਼ਮਾਂ ਨੂੰ ਬੋਲਣ ਦੀ ਅਕਲ ਹੈ ਨਹੀਂ, SGPC ਦੇ ਮੁਲਾਜ਼ਮ ਲੋਕਾਂ ਦੇ ਗਲ ਪੈਂਦੇ ਐ, SGPC ਦੇ ਮੁਲਾਜ਼ਮ ਬਰਛੇ ਮਾਰਦੇ ਫਿਰਦੇ ਐ, SGPC ਦੇ ਮੁਲਾਜ਼ਮ ਨੂੰ ਧੱਕੇ ਮਾਰ ਦਿੰਦੇ ਐ।
ਹੂੰ। ਜੀ।
ਪਰ ਤੁਹਾਨੂੰ ਪਤਾ ਇੱਕ ਪੱਤਰਕਾਰ ਨਾਲ ਇੱਕ ਘਟਨਾ ਵਾਪਰੀ, ਸਾਡਾ ਮਿੱਤਰ ਹੈ ਬੜਾ ਪਿਆਰਾ, ਉਹਦੇ ਤੋਂ ਇੱਕ ਗਲਤੀ ਹੋ ਗਈ, ਉਹ ਰਿਅਲਾਈਜ਼ ਵੀ ਕਰਦਾ ਹੈ।
ਜੀ।
ਉਹਨੂੰ ਜਾਣ ਨਹੀਂ ਦਿੱਤਾ ਮੱਥਾ ਟੇਕਣ ਜਿਹੜਾ ਦੂਜੇ ਪਾਸੋਂ, ਉਹ ਬਹਿਸਣ ਲੱਗ ਗਿਆ।
ਜੀ। ਹੂੰ।
ਕੁਦਰਤੀ ਉਹਦੇ ਰਿਵਾਲਵਰ ਪਾਇਆ ਸੀ ਤੇ ਉਹ ਗੁਰੂ ਘਰ 'ਚ ਰਿਵਾਲਵਰ ਕੱਢ ਬੈਠਾ, ਉਹ ਪਰਚਾ ਦਰਜ ਹੋ ਗਿਆ ਉਹਦੇ ਤੇ।
ਹੂੰ।
ਬੜਾ ਪਿਆਰਾ ਮਿੱਤਰ ਹੈ ਮੇਰਾ, ਪਰ ਉਹ ਇਹ ਗੱਲ ਰਿਅਲਾਈਜ਼ ਕਰਦਾ ਵੀ ਭਾਜੀ ਯਾਰ ਉਹ ਹੀਟ ਆਫ the moment 'ਚ ਮੇਰੇ ਤੋਂ ਹੋ ਗਿਆ, ਮੇਰੀ ਮੇਰੀ ਮਨਸ਼ਾ ਨਹੀਂ ਸੀਗੀ, ਗੁਰੂ ਦੇ ਦਰ ਤੇ ਜਾ ਕੇ ਮੈਂ ਅਜਾ ਕਰ ਹੀ ਨਹੀਂ ਸਕਦਾ, ਹੋ ਗਿਆ ਭਾਜੀ।
ਜੀ। ਗਲਤੀ ਹੋ ਗਈ।
ਸਿਮਿਲਰਲੀ ਜਿਹੜੀ ਇਹ ਸਾਡੀ ਈਗੋ ਫੈਕਟਰ ਹੈ ਨਾ, ਇਹ ਸਾਡੇ ਤੋਂ ਕਰਾ ਜਾਂਦੀ ਹੈ।
ਹੂੰ।
ਦਰਬਾਰ ਸਾਹਿਬ ਜਾਂਦੇ ਹੋ, ਦੁਨੀਆ ਦੇ ਕਿਸੇ ਗੁਰੂ ਘਰ ਜਾਂਦੇ ਹੋ, ਆਪਦੀ ਇਸ ਝੂਠੀ ਈਗੋ ਨੂੰ ਬਾਹਰ ਛੱਡ ਕੇ ਜਾਓ। ਇਸੇ ਕਰਕੇ ਤਾਂ ਉੱਥੇ ਚੱਲੇ ਆ ਨਾ ਯਾਰ।
ਜੀ।
ਉਸ ਬਜ਼ੁਰਗ ਦੇ ਉਹਦਾ ਕੁਝ ਨਹੀਂ ਗਿਆ, ਮੈਂ ਉਹਦਾ ਵੀ ਦਿਲ ਦੁਖਾਇਆ ਅੱਗੋਂ ਬੋਲ ਕੇ, ਮੈਂ ਮੈਨੂੰ ਅੰਦਰ ਪਤਾ ਸੀ ਵੀ ਮੈਂ ਗਲਤ ਹਾਂ।
ਹੂੰ।
ਮੈਂ ਗੁਰੂ ਅੱਗੇ ਵੀ ਮੈਂ ਕਿਹੜੇ ਮੂੰਹ ਨਾਲ ਜਦੋਂ ਮੈਂ ਮੱਥਾ ਟੇਕਿਆ ਹੋਊਗਾ, ਤੇ ਜੇ ਮੈਂ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਹੈਂ ਅਸੀਂ ਤਾਂ ਇਹ ਮੰਨਦੇ ਆ ਨਾ, ਤੇ ਮੈਂ ਕਿਹੜੇ ਮੂੰਹ ਨਾਲ, ਗੁਰੂ ਨੂੰ ਤਾਂ ਪਤਾ ਹੈ ਨਾ, ਗੁਰੂ ਤਾਂ ਜਾਨੀ ਜਾਣ ਹੈ, ਮੈਂ ਕਿਹੜੇ ਮੂੰਹ ਨਾਲ ਮੱਥਾ ਟੇਕ ਲਿਆ ਉੱਥੇ ਵੀ ਬਾਹਰ ਗੁਰੂ ਦੇ ਸਿੱਖ ਨੂੰ ਜਿਹੜਾ ਸੇਵਾ ਕਰ ਰਿਹਾ ਮੈਂ ਉਹਦੇ ਬਹਿਸ ਕੇ ਆਇਆ, ਜਿੱਥੇ ਗਲਤੀ ਵੀ ਮੇਰੀ ਸੀ, ਪਰ ਮੇਰਾ ਵਕਾਰ ਸੀ ਵੀ ਮੇਰੀ ਉਹ ਈਗੋ ਮੈਨੂੰ ਜਿਹੜੀ ਹੈ।
ਜੀ। ਹੂੰ। ਉਹਦੇ ਬਹਿਸ ਕੇ ਆਇਆ। ਹੂੰ। ਨਹੀਂ, ਪਰ ਇਹ ਵੀ ਬਹੁਤ ਖੂਬਸੂਰਤ ਗੱਲ ਹੈ ਕਿ ਤੁਸੀਂ ਉਸ ਉੱਥੇ ਹੀ ਰਿਅਲਾਈਜ਼ ਕਰ ਲਿਆ।
ਮੈਨੂੰ ਮੈਂ ਐਡਮਿਟ ਕੀਤੀ ਇਹ ਗੱਲ।
ਹੂੰ ਹੂੰ
ਫਿਰ ਮੈਂ ਸੋਚਿਆ, ਕੱਲ ਮੈਨੂੰ ਇਹ ਗੱਲ ਤੰਗ ਕਰਦੀ ਰਹੀ, ਮੈਂ ਸੋਚਿਆ ਕਿ ਮੈਂ ਮੰਨ ਲੈਣਾ ਕਿ ਕੁਝ ਘਟਨਾਵਾਂ ਵਾਪਰਦੀਆਂ ਨੇ ਜਿੱਥੇ ਮੁਲਾਜ਼ਮ ਵੀ ਜਿਹੜੇ ਉਹ ਆਖਰਕਾਰ ਤਾਂ ਮਨੁੱਖ ਹੀ ਹੈ ਨਾ ਉਹ ਵੀ।
ਹੂੰ ਜੀ।
ਤੁਸੀਂ ਹੁਣ ਉਹਨੂੰ ਗੁਰੂ ਦੇ ਸਿੱਖ ਤਰ੍ਹਾਂ ਦੇਖਣਾ ਹੈ ਜਾਂ ਮੁਲਾਜ਼ਮ ਦੇ ਤਰ੍ਹਾਂ ਦੇਖਣਾ ਹੈ? ਮੈਂ ਤਾਂ ਉਹਨੂੰ ਇਹ ਦੇਖ ਰਿਹਾ ਔਨ ਡਿਊਟੀ ਇੱਕ ਬੰਦਾ ਰੂਲਸ ਨੂੰ ਫੋਲੋ ਕਰਾ ਰਿਹਾ, ਇਹ ਉਹਦੀ ਡਿਊਟੀ ਹੈ, ਕੁਝ ਗਲਤ ਨਾ ਹੋ ਜੇ ਉੱਥੇ।
ਹੂੰ ਡਿਊਟੀ ਹੈ ਉਹਦੀ।
ਜਦੋਂ ਰੀਲਾਂ ਬਣ ਜਾਂਦੀਆਂ ਫਿਰ ਉਦੋਂ ਵੀ ਆਪਾਂ ਐਸਜੀਪੀਸੀ ਕੰਨੀ ਹੋ ਜਾਂਦੇ ਆ, ਜਦੋਂ ਉੱਥੇ ਬੇਅਦਬੀ ਹੁੰਦੀ ਹੈ ਫਿਰ ਵੀ ਆਪਾਂ ਐਸਜੀਪੀਸੀ ਕੰਨੀ ਹੁੰਨੇ ਆ।
ਹੂੰ
ਤੇ ਫਿਰ ਇਹ ਉਹਨਾਂ ਦਾ ਫਰਜ਼ ਉੱਥੇ ਉਹ ਚੌਵੀ ਘੰਟੇ ਤੈਨਾਤ ਇੱਕ ਲੱਤ ਤੇ, ਗਰਮੀ ਸਰਦੀ, ਹੁਣ ਤਾਂ ਫਿਰ ਮੌਸਮ ਪੂਰੀ ਠੰਡ 'ਚ, ਤੇ ਅੱਗੇ ਜਾ ਕੇ ਨਾ ਭਗਤਾ ਜੀ ਜਦੋਂ ਆਹ ਦਿਨ ਆਉਣਗੇ ਹੁਣ ਜੂਨ ਦੇ, ਮਈ ਜੂਨ ਦੇ, ਜਿਹੜਾ ਉਹ ਪੱਥਰ ਹੈ ਪਰਕਰਮਾ ਦਾ ਉਹ ਤਪ ਜਾਂਦਾ ਹੈ ਭਗਤਾ ਜੀ।
ਜੀ। ਪੂਰੀ ਗਰਮੀ 'ਚ। ਹੂੰ ਬਹੁਤ ਹਾਂ ਜੀ।
ਉਸ ਗਰਮੀ 'ਚੋਂ ਨੰਗੇ ਪੈਰੀ ਉੱਥੇ ਛਾਲੇ ਪੈ ਜਾਂਦੇ ਹੋਣਗੇ ਉਹਨਾਂ ਦੇ ਖੜੇ ਆ, ਆਪਾਂ ਮਿੰਟ ਮਾਰਦੇ ਉਹਨਾਂ ਨੂੰ ਮਾੜਾ ਕਹਿਣ ਵੇਲੇ।
ਹੂੰ
ਅਸੀਂ ਕਿਹੜੀ ਈਗੋ ਲੈ ਕੇ, ਜੇ ਉੱਥੇ ਲਿਖਿਆ ਵੀ ਫੋਟੋ ਨਾ ਖਿੱਚੋ, ਨਾ ਖਿੱਚੋ ਨਾ ਯਾਰ। ਜੇ ਉਹ ਕਹਿੰਦੇ ਆ ਵੀ ਰੀਲ ਨਹੀਂ ਬਣਾਣੀ, ਅਸੀਂ ਦੇਖਦੇ ਆ ਖੜਾ ਤਾਂ ਨਹੀਂ, ਫਿਰ ਰੀਲਾਂ ਬਣਾਉਣ ਲੱਗ ਜਾਂਦੇ ਆ ਚੋਰੀ ਚੋਰੀ।
ਹੂੰ ਹੂੰ
ਰੂਲਸ ਫੋਲੋ ਕਰਨ, ਦੇਸ਼ ਹਰ ਚੀਜ਼ ਜਾਬਤਾ, ਤੁਸੀਂ ਤਾਂ ਤੁਹਾਡੇ ਮਿੱਤਰ ਨੇ ਜਾਬਤੇ 'ਚ ਰਹਿਣ ਵਾਲੇ ਗੱਲਾਂ ਕਰਦੇ ਆ, ਜਾਬਤਾ ਜ਼ਰੂਰੀ ਹੈ ਨਾ, ਇਹੀ ਜਾਬਤਾ ਉੱਥੇ।
ਜੀ। <laughs> ਜੀ
ਮੈਂ ਇਸ ਕਰਕੇ ਅੱਜ ਇਹ ਘਟਨਾ ਦਾ ਜ਼ਿਕਰ ਕੀਤਾ ਔਰ ਮੈਨੂੰ ਇਹ ਦੱਸਣ 'ਚ ਕੋਈ ਉਹ ਨਹੀਂ ਹੈ ਕਿ ਹਾਂ ਮੈਂ ਐਡਮਿਟ ਕਰਦਾ, ਪਰ ਮੈਂ ਦੱਸਿਆ ਕਿਉਂ ਅੱਜ ਕਿ ਮੇਰੇ ਵਰਗੇ ਜਿਹੜੇ ਸੈਂਕੜੇ ਜਾ ਕੇ ਕਈ ਵਾਰੀ ਬਹਿਸਦੇ ਹਾਂ ਆਪਾਂ ਮੁਲਾਜ਼ਮਾਂ ਨਾਲ।
ਜੀ।
ਹੁਣ ਮੈਂ ਪਰਕਰਮਾ ਪੂਰੀ ਕਰ ਲਈ, ਲੰਗਰ ਵੀ ਛਕਿਆ ਆ, ਮੈਂ ਮੱਥਾ ਵੀ ਟੇਕਿਆ ਆ, ਮੈਂ ਕੋਈ ਇਹ ਵੀ ਨਹੀਂ ਕਿਹਾ ਮੈਂ ਪਹਿਲਾਂ ਟੇਕਣਾ।
ਹੂੰ
ਮੈਂ ਕਾਲਜ ਇੱਕ ਆ ਹੱਥ ਜੋੜੇ ਭਾਈ ਜਿਹੜੇ ਜਾ ਕੇ ਕਹਿੰਦੇ ਜੀ ਵੀ ਲਾਈਨ ਲੰਬੀ ਹੁੰਦੀ, ਰਸ਼ ਬਹੁਤ ਹੁੰਦਾ, ਮੱਥਾ ਐਂ ਟਿਕਾ ਲਓ, ਉਹ ਟਿਕਾ ਲਓ, ਇਹੋ ਜਿਹਾ ਮੱਥਾ ਨਾ ਟੇਕਿਆ ਕਰੋ ਤੁਸੀਂ, ਕੋਈ ਲੇਖੇ ਨਹੀਂ ਲੱਗਣਾ ਤੁਹਾਡਾ।
ਹੂੰ ਜੀ।
ਜੇ ਸਾਈਡ ਵਾਲੀ ਲਾਈਨ ਚੋਂ ਜਾ ਕੇ ਅਸੀਂ ਮੱਥਾ ਟੇਕ ਕੇ ਆ ਜਾਂਗੇ, ਮਨੋਰੰਜਨ ਲਈ ਜਾ ਰਹੇ ਹੋ ਫਿਰ ਤਾਂ ਤੁਸੀਂ, ਫਿਰ ਤਾਂ ਪਿਕਨਿਕ ਹੈ ਵੀ ਅੱਜ ਸੈਟਰਡੇ ਹੈ ਤੇ ਕੁਝ ਹੋਰ ਨਹੀਂ, ਤੇ ਚਲੋ ਭਾਈ ਉੱਥੇ ਜਾ ਆਈਏ, ਤੇ ਬਾਅਦ 'ਚ ਲੱਭਦੇ ਫਿਰਦੇ ਹੋ ਵੀ ਸੈਕਟਰੀ ਸਾਹਿਬ ਤੋਂ ਘੁਵਾ ਦਈਏ, ਗਰੇਵਾਲ ਸਾਹਿਬ ਸਾਡਾ ਕਰਾ ਦਿਓ ਜੀ, ਚਾਵਲਾ ਸਾਹਿਬ ਸਾਡਾ ਕਰਾ ਦਿਓ ਜੀ, ਅਸੀਂ ਅੰਦਰ ਮੱਥਾ ਟੇਕਣ ਜਾਣਾ, ਨਾ ਟੇਕਿਆ ਕਰੋ ਇਹੋ ਜਿਹਾ ਮੱਥਾ।
ਹੂੰ ਹੂੰ ਬਈ ਸੌਖੀ ਲੰਘ ਜਾ। ਹੂੰ
ਇਹਦੇ ਨਾਲੋਂ ਤਾਂ ਸਾਹਮਣੇ ਅਕਾਲ ਤਖਤ ਸਾਹਿਬ ਤੇ ਫਿਰ ਮੱਥਾ ਟੇਕ ਕੇ ਆ ਜਾਇਆ ਕਰੋ ਤੁਸੀਂ, ਜੇ ਤੁਹਾਨੂੰ ਇਹ ਇਹ ਵਹਿਮ ਹੈ।
ਜੀ। ਹੂੰ
ਸੋ ਮੇਰਾ ਮੋਟਿਵ ਅੱਜ ਮਨੁੱਖ ਦੇ ਸੁਭਾਅ ਵਾਲੀ ਗੱਲ ਸੀ ਕਿ ਇਹ ਸਾਡਾ ਸੁਭਾਅ ਹੈ, ਅਸੀਂ ਉਲਝ ਜਾਂਦੇ ਹਾਂ, ਬਹਿਸ ਜਾਂਦੇ।
ਜੀ।
ਦੋ ਸੈਕਿੰਡ ਦੀ ਗੱਲ ਹੁੰਦੀ ਭਗਤਾ ਜੀ, ਤੁਸੀਂ ਆਪਦੇ ਆਪ ਤੇ ਕੰਟਰੋਲ ਕਾਮ ਰੱਖੋ।
ਹੂੰ
ਜੇ ਤੁਸੀਂ ਗਲਤ ਹੋ, ਤੁਹਾਨੂੰ ਕਈ ਵਾਰੀ ਅਸੀਂ ਗਲਤ ਨਹੀਂ ਵੀ ਹੁੰਦੇ, ਬਹੁਤ ਕੁਝ ਹੋ ਜਾਂਦਾ ਜਿੱਥੇ ਗਲਤ ਨਹੀਂ ਵੀ ਹੁੰਦੇ, ਪਰ ਉਹ ਦੋ ਸੈਕਿੰਡ ਦੀ ਪੇਸ਼ੈਂਸ ਤੁਹਾਡੀ ਬਹੁਤ ਵੱਡੀਆਂ ਪ੍ਰੋਬਲਮਸ ਤੋਂ ਤੁਹਾਨੂੰ ਬਚਾ ਸਕਦੀ ਹੈ, ਤੇ ਉਹੀ ਦੋ ਸੈਕਿੰਡ ਦਾ ਹੀਟ ਦੇ ਵਿੱਚ ਆਇਆ ਤੁਹਾਡੇ ਲਈ ਬਹੁਤ ਵੱਡਾ ਨੁਕਸਾਨ ਖੜਾ ਕਰ ਸਕਦਾ।
ਜੀ। ਜੀ। ਨੁਕਸਾਨ ਹੋ ਸਕਦਾ।